ਟੇਕਣ ਲੱਗਾ, ਹੁਣ ਸੀਸ ਚੁੱਕਦਾ ਨਹੀਂ। ਮਹਾਰਾਜ ਕਹਿੰਦੇ, ਭਾਈ ਲਾਲੋ, ਸੱਚੇ ਪਾਤਸ਼ਾਹ ਮਹਾਰਾਜ ਵੇਖਿਆ ਜਦੋਂ ਸੀਸ ਨਹੀਂ ਚੁੱਕਿਆ ਲਾਲੋ ਨੇ, ਮਹਾਰਾਜ ਆਪਣਾ ਹਸਤ ਕਮਲ ਭਾਈ ਲਾਲੋ ਦੇ ਸੀਸ ਦੇ ਨਾਲ ਛੁਹਾਣਾ ਕੀਤਾ। ਕਹਿੰਦੇ ਬਈ ਕਪਾਟ ਖੁੱਲ੍ਹ ਗਏ, ਗਿਆਨ ਹੋ ਗਿਆ। ਸਾਰੇ ਕਿਤੇ ਉਹ ਪਰਮੇਸ਼ਰ ਅਕਾਲ ਪੁਰਖ ਆਤਮਾ ਸਰੂਪ ਸਾਰਿਆਂ ਦੇ ਵਿੱਚ ਨਜ਼ਰ ਆਉਣ ਲੱਗ ਪਿਆ। ਐਸਾ ਕੌਤਕ ਵਰਤ ਗਿਆ, ਅਜਬ ਨਜ਼ਾਰਾ ਬਣ ਗਿਆ। ਭਾਈ ਲਾਲੋ ਆਨੰਦ ਦੇ ਵਿੱਚ। 3 ਦਿਨ ਹੋ ਗਏ ਭਾਈ ਲਾਲੋ ਦੇ ਗ੍ਰਹਿ ਵਿਖੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਨੂੰ ਰੁਕਿਆ ਹੋਏ। ਇਹੋ ਜਿਹਾ ਆਨੰਦ ਬਣਿਆ ਹੋਇਆ ਹੈ, ਅਨਾਹਦ ਧੁਨੀ ਅੰਦਰ ਚੱਲ ਪਈ ਹੈ ਭਾਈ ਲਾਲੋ ਦੇ। ਮਰਦਾਨੇ ਨੂੰ ਹੁਣ ਮਹਾਰਾਜ ਆਖਣ ਲੱਗੇ, ਮਰਦਾਨਿਆ, ਹੁਣ ਦੱਸ ਕਿੱਧਰ ਨੂੰ ਜਾਣ ਦਾ ਮਨ ਹੈ? ਤੇ ਭਾਈ ਮਰਦਾਨਾ ਕਹਿੰਦਾ, ਸੱਚੇ ਪਾਤਸ਼ਾਹ, ਤੁਸੀਂ ਸਾਰਿਆਂ ਦੀ ਜਾਣਦੇ ਤੇ ਮੇਰੇ ਅੰਦਰ ਦੀ ਵੀ ਜਾਣਦੇ ਹੋ। ਮਹਾਰਾਜ, ਮੇਰਾ ਮਨੋਰਥ ਕੀ ਪੁੱਛਦੇ ਹੋ?